ਗੁੰਡੀ ਸਰਕਾਰ ਕੇਂਦਰ ਮੁਰਦਾਬਾਦ, ਕੇਂਦਰ ਗੁੰਡੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰਾਂ ਦਾ ਖੂਨ ਪੀਣ ਵਾਲੀ ਸਰਕਾਰ ਮੁਰਦਾਬਾਦ। ਤੋਂ ਤੁਹਾਡੀ ਸੋਚ ਤੇ, ਤੋਂ ਤੁਹਾਡੀ ਸੋਚ ਤੇ ਲੋਕ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹਨੂੰ ਆਪਾਂ ਦੱਸਣਾ ਸੀਗਾ ਹੰਸਰਾਜ ਨੂੰ ਕਿ ਤੇਰੀਆਂ ਕੀ ਕਰਤੂਤਾਂ ਹੈ, ਅਸੀਂ ਤੇਰੇ ਤੇ ਕਿਉਂ ਅੱਕੇ ਹੈ। ਤੂੰ ਵਾਲਾ ਹੈ ਤੇ ਬਾਹਰ ਨਿਕਲ ਕੇ ਸਾਡੇ ਨਾਲ ਗੱਲ ਕਰ, ਅਸੀਂ ਤੈਨੂੰ ਦੱਸ ਕੇ ਵੀ ਅਸੀਂ ਰੌਲਾ ਕਿਉਂ ਪਾਉਣੇ ਆ। ਇਸ ਕਰਕੇ ਤੂੰ ਇੱਕ ਪਾਸੇ ਐਮਪੀ ਬਣਨ ਨੂੰ ਫਿਰਦਾ ਹੈ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾਂ ਵਾਂਗੂ। ਜੇ ਤੇਰੇ ਚ ਅਣਖ ਆ ਤਾਂ ਬਾਹਰ ਆ ਕੇ ਸਾਡੇ ਨਾਲ ਗੱਲ ਕਰ, ਅਸੀਂ ਕੋਈ ਹੁੱਲੜਬਾਜ਼ੀ ਕਰਨ ਨਹੀਂ ਆਏਗੇ, ਅਸੀਂ ਸ਼ਾਂਤਮਈ ਕੇ ਉਹਨਾਂ ਢੰਗ ਨਾਲ ਆਏ ਆ। ਬਾਕੀ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਨੀ।
ਕਿਸਾਨ ਦੋਸਤੋ, ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਹਿਲਾਂ ਹੀ ਗੱਲ ਦੱਸੀ ਸੀ ਤੁਹਾਨੂੰ, ਆਪਾਂ 13 ਫਰਵਰੀ ਤੋਂ ਲੈ ਕੇ ਜਿਹੜਾ ਦਿੱਲੀ ਦੀ ਆਪ ਦੀ ਰਾਜਧਾਨੀ ਦੇ ਵੱਲ ਬੀਜੇਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪੀਸਫੁਲੀ ਲੋਕਤੰਤਰ ਡੈਮੋਕ੍ਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ। ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਸ਼ਾਂਤਮਈ ਪੀਸਫੁਲੀ ਰਹੂਗਾ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿਣਾ। ਪ੍ਰਸ਼ਾਸਨ ਹੈ ਇਹ ਆਪਦੀ ਡਿਊਟੀ ਕਰ ਰਿਹਾ ਹੈ, ਆਪਾਂ ਆਪਦੀ ਡਿਊਟੀ ਕਰ ਰਹੇ ਹਾਂ। ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ, ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ। ਸੋ ਬੇਨਤੀ ਇਹ ਹੈ ਪ੍ਰਸ਼ਾਸਨ ਵਾਲੇ ਭਰਾਵੋ, ਪੰਜਾਬ ਵਾਲਿਓ, ਤੁਸੀਂ ਸਾਡੇ ਭੈਣ ਭਰਾ ਹੋ, ਸਾਡੇ ਭੈਣ ਭਰਾ। ਜਿਹੜਾ ਆਪਦੇ ਅੰਦਰੋਂ ਆਵਾਜ਼ ਸੁਣਿਓ ਆਪਦੀ ਜ਼ਮੀਰ ਤੋਂ, ਸਾਡਾ ਕੀ ਮਤਲਬ ਹੈ ਇੱਥੇ ਆਉਣ ਦਾ, ਸਾਡਾ ਕੀ ਮਤਲਬ ਹੈ ਇਸ ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਕਰਨ ਦਾ? ਇਹ ਤੁਸੀਂ ਜਰਾ ਆਪਦੇ ਅੰਦਰੋਂ ਆਪਦੀ ਜ਼ਮੀਰ ਦੀ ਆਵਾਜ਼ ਸੁਣਿਓ।
ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੋਈ ਹੈ। ਜਦੋਂ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ, ਆਪਦੇ ਚੋਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨੋ ਸਾਨੂੰ ਵੋਟਾਂ ਦਿਓ, ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰ ਦਿਆਂਗੇ। ਇਹ 2014 ਦੀਆਂ ਗੱਲਾਂ ਹੈ। ਔਰ ਇਹਨਾਂ ਦੇ ਮੌਜੂਦਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਦੀਆਂ ਵੀਡੀਓ ਕੱਢ ਲਓ, ਸਟੇਟਮੈਂਟਾਂ ਕੱਢ ਲਓ, ਕੀ ਕਹੇ ਕਿ जब हमारी सरकार बनी पहली ही मीटिंग में पहली ही बार किसानों मजदूरों का कर्ज खत्म कर देंगे। ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਬਣੀ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ। ਬੀਜੇਪੀ ਦਾ ਮੌਜੂਦਾ ਪ੍ਰਧਾਨ ਮੰਤਰੀ ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ। ਤੇ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ, ਉਸ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ, ਕਿਸਾਨੋਂ ਕੋ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ। ਇਹ ਸਟੇਟਮੈਂਟ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ, ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ। ਹੁਣ ਅੱਜ ਅਸੀਂ ਪਿਛਲੀ 13 ਫਰਵਰੀ ਨੂੰ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ। ਸਾਡਾ ਰਾਈਟ ਹੈ, ਸਾਡਾ ਅਧਿਕਾਰ ਹੈ। ਸਰਕਾਰ 10 ਸਾਲ ਬੀਤ ਗਈ, ਸਾਡੇ ਨਾਲ ਵੱਖ-ਵੱਖ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਉਹ ਯਾਦ ਕਰਵਾਉਣ ਲਈ ਅਸੀਂ ਦਿੱਲੀ ਆਪਦੀ ਰਾਜਧਾਨੀ ਵੱਲ ਚੱਲੇ ਸੀ। ਪ੍ਰਸ਼ਾਸਨ ਵਾਲਿਓ ਧਿਆਨ ਦਿਓ, ਆਪਦੇ ਅੰਦਰੋਂ ਆਵਾਜ਼ ਸੁਣਿਓ। ਅਸੀਂ ਆਪਦੀ ਰਾਜ ਤੁਹਾਡੇ ਧੀਆਂ ਪੁੱਤ, ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਪਦਾ ਹੱਕ। ਉੱਥੇ ਸਾਡੇ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲਿਆਂਦੀਆਂ ਗਈਆਂ। ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਬਲਬ ਵੱਧ ਪਤਾ ਹੈ। ਜਿਹੜਾ ਅਸਲਾ ਬਰੂਦ, ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ, ਜਿਹੜਾ ਅਸਲਾ ਬਰੂਦ, ਗੋਲਾ ਬਰੂਦ ਦੇਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ ਧੀਆਂ ਪੁੱਤਾਂ ਤੇ ਵਰਤਿਆ ਗਿਆ, ਸ਼ਾਇਦ ਉਹ ਜਦੋਂ ਗੁਆਂਢੀ ਮੁਲਕ ਦੀ ਮੁਲਕ ਤੋਂ ਜੰਗ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ। ਸੈਂਕੜੇ ਕਿਸਾਨਾਂ ਦੀਆਂ ਬੀਜੇਪੀ ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ, ਕਿਸਾਨ ਅੱਖਾਂ ਤੋਂ ਅੰਨੇ ਕਰਤੇ। ਆ ਬਠਿੰਡੇ ਦਾ ਬੱਲੋ ਪਿੰਡ ਦਾ ਨੌਜਵਾਨ ਕਿਸਾਨ ਦੋ ਭੈਣਾਂ ਦਾ, ਮਾਪਿਆਂ ਦਾ ਇਕਲੌਤਾ ਪੁੱਤਰ ਸਿਰ 'ਚ ਗੋਲੀ ਮਾਰ ਕੇ ਸ਼ਹੀਦ ਕੀਤਾ, ਮਿੱਟੀ ਵਿੱਚ ਰਲਾਇਆ, ਖਾਕ ਬਣਾਈ ਆ ਉਹਦੀ। ਅੱਜ ਇਹ ਵੋਟਾਂ ਮੰਗਣ ਸਾਥਾਂ, ਅੱਜ ਸਾਡੇ ਕੋਲੇ ਸੱਥਾਂ 'ਚ, ਸਾਡੇ ਪਿੰਡਾਂ, ਸਾਡੇ ਸ਼ਹਿਰਾਂ 'ਚ ਆਉਣ ਇਹ। ਅਸੀਂ ਕੀ ਚਾਹੁੰਦੇ? ਸਾਡੇ ਕੋਲ ਕੋਈ ਗੋਲਾ ਬਰੂਦ ਨਹੀਂ, ਸਾਡੇ ਕੋਲੇ ਕੋਈ ਇਹੋ ਜਿਹੀ ਚੀਜ਼ ਨਹੀਂ। ਅਸੀਂ ਚਾਹੁੰਦੇ ਹਾਂ ਸਾਡੇ ਨਾਲ ਬੈਠ ਕੇ ਗੱਲ ਕਰੇ, ਇੱਥੇ ਆ ਕੇ ਗੱਲ ਕਰੇ। ਕੀ ਕਸੂਰ ਸੀ ਸਾਡਾ? ਕੀ ਤੁਸੀਂ ਮੰਨੀ ਨਹੀਂ ਇਹ ਗੱਲ ਕਿ ਤੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ? ਕੀ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ MSP ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ? ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਜ਼ਦੂਰ ਨੂੰ ਕਰਜ਼ ਤੋਂ ਮੁਕਤ ਕਰਾਂਗੇ। ਤੁਸੀਂ ਇਹ ਗੱਲ ਕਹੀ ਨਹੀਂ ਕਿ ਬਿਜਲੀ ਬਿੱਲ 2020 ਸੋਧ ਬਿੱਲ ਨੂੰ ਖਤਮ ਕਰਾਂਗੇ। ਅੱਜ ਭਰਾਵੋ, ਜੇ ਸਾਨੂੰ ਪ੍ਰਸ਼ਾਸਨ ਵਾਲਿਓ, ਜੇ ਸਾਨੂੰ ਸਾਡੀ ਰਾਜਧਾਨੀ 'ਚ ਜਾਣ ਦਾ ਅਧਿਕਾਰ ਨਹੀਂ, ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਵੜਨ ਸਮੇਂ ਸਾਡੀ ਛਾਤੀ 'ਚ ਗੋਲੀਆਂ ਮਾਰਨਗੇ ਇਹ ਲੋਕ, ਸਾਡੇ ਸਿਰ ਪਾੜਨਗੇ, ਸਾਡਾ ਲੱਖਾਂ ਰੁਪਈਆਂ ਦਾ ਟਰੈਕਟਰ ਅਸੀਂ ਗਏ ਐ, ਸਾਡੇ ਨਾਲ ਨਿਪਟ ਲਓ ਜਿਹੜਾ ਨਿਪਟਣਾ ਹੈ। ਸਾਡੇ ਮੁੰਡੇ ਮਾਰਤੇ ਤੁਸੀਂ, ਜ਼ਖਮੀ ਕਰਤੇ, ਨਿਪਟ ਲਓ, ਹੋਰ ਨਿਪਟ ਲਓ ਜੇ ਤੁਹਾਡਾ ਢਿੱਡ ਨਹੀਂ ਭਰਿਆ, ਪਰ ਸਾਡਾ ਲੱਖਾਂ ਰੁਪਈਆਂ ਦਾ ਖੜਾ ਸਰਮਾਇਆ, ਸਾਡੇ ਟਰੈਕਟਰ ਟਰਾਲੀਆਂ ਇਸ ਸਰਕਾਰ ਨੇ ਦਿਨ ਦਿਹਾੜੇ ਡਾਂਗਾਂ ਮਾਰ ਕੇ ਭੰਨੇ, ਅੱਗ ਲਾਤੀ, ਗੱਡੀਆਂ ਭੰਨਤੀਆਂ, ਪਾਣੀ ਵਾਲੀਆਂ ਟੈਂਕੀਆਂ ਪਾੜਤੀਆਂ, ਟਰੈਕਟਰ ਭੰਨਤੇ। ਦੱਸੋ ਸਾਡਾ ਕਸੂਰ ਕੀ ਸੀ?